ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਤੇਜ਼ ਮੀਂਹ ਨੇ ਤਾਂ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਦਿੱਤਾ ਸੀ। ਮੈਂ ਹਰ ਹਾਲ ਵਿੱਚ ਮੁੰਬਈ ਤੋਂ ਦਿੱਲੀ ਪਹੁੰਚਣਾ ਸੀ, ਪਰ ਤੇਜ਼ ਮੀਂਹ ਦੇ ਕਾਰਨ ਸਾਰੀਆਂ ਫਲਾਈਟਾਂ ਕੈਂਸਲ ਹੋ ਗਈਆਂ ਸੀ। ਇਸ ਲਈ ਨਾ ਚਾਹੁੰਦਿਆਂ ਹੋਇਆਂ ਵੀ ਮੈਨੂੰ ਰੇਲਵੇ ਸਟੇਸ਼ਨ ਜਾਣਾ ਪਿਆ ਸੀ। ਮੈਂ ਦਿੱਲੀ ਲਈ ਟਿਕਟ ਮੌਕੇ 'ਤੇ ਖਰੀਦੀ ਸੀ, ਇਸ ਲਈ ਮੈਨੂੰ ਇਕੋਨਮਿਕ ਕਲਾਸ ਦੀ ਟਿਕਟ ਮਿਲੀ ਸੀ। ਜੇਕਰ ਮੇਰੀ ਮੀਟਿੰਗ ਨਾ ਹੁੰਦੀ ਤਾਂ ਮੈਂ ਕਦੇ ਵੀ ਇਕੋਨਮਿਕ ਕਲਾਸ ਲਈ ਬੁੱਕ ਨਾ ਕਰਦਾ। ਟ੍ਰੇਨ ਦੇ ਆਉਣ ਵਿੱਚ ਅਜੇ ਅੱਧਾ ਘੰਟਾ ਬਾਕੀ ਸੀ। ਮੇਰਾ ਡਰਾਈਵਰ ਮੈਨੂੰ ਸਟੇਸ਼ਨ 'ਤੇ ਛੱਡ ਗਿਆ ਸੀ। ਰਾਤ ਦੇ 2 ਵੱਜ ਰਹੇ ਸੀ ਤੇ ਸਿਰਫ 5 ਮਿੰਟ ਲਈ ਇੱਥੇ ਟ੍ਰੇਨ ਨੇ ਰੁਕਣਾ ਸੀ। ਅਜੇ ਵੀ ਜ਼ੋਰਦਾਰ ਮੀਂਹ ਪੈ ਰਿਹਾ ਸੀ ਕਿ ਮੈਂ ਇੱਕ ਕੁੜੀ ਨੂੰ ਸਟੇਸ਼ਨ ਦੇ ਅੰਦਰ ਆਉਂਦਿਆਂ ਦੇਖਿਆ, ਪਰ ਅਜੀਬ ਗੱਲ ਇਹ ਸੀ ਕਿ ਉਸਨੇ ਚਾਦਰ ਨਾਲ ਆਪਣਾ ਮੂੰਹ ਛੁਪਾਇਆ ਹੋਇਆ ਸੀ। ਉਹ ਮੀਂਹ ਵਿੱਚ ਪੂਰੀ ਤਰ੍ਹਾਂ ਭਿੱਜ ਗਈ ਸੀ। ਉਹ ਬਹੁਤ ਹੀ ਪਰੇਸ਼ਾਨੀ ਵਿੱਚ ਇੱਧਰ-ਉੱਧਰ ਦੇਖ ਰਹੀ ਸੀ। ਮੈਂ ਵੀ ਬੈਂਚ ਉੱਤੇ ਇਕੱਲਾ ਬੈਠਾ ਸੀ। ਉਹ ਕੁੜੀ ਬੈਠਣ ਲਈ ਥਾਂ ਲੱਭ ਰਹੀ ਸੀ। ਉਸ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੈਗ ਵੀ ਸੀ। ਉਸ ਨੇ ਮੇਰੇ ਬੈਂਚ ਵੱਲ ਦੇਖਿਆ ਤੇ ਫਿਰ ਉੱਥੇ ਆ ਕੇ ਇੱਕ ਕੋਨੇ ਵਿੱਚ ਬੈਠ ਗਈ ਤੇ ਉਹ ਮੋਬਾਈਲ ਫੋਨ ਕੱਢ ਕੇ ਕੁਝ ਮੈਸੇਜ ਕਰਨ ਲੱਗੀ। ਮੈਂ ਉਸ ਦੇ ਚਿਹਰੇ ਵੱਲ ਝਾਤੀ ਮਾਰੀ। ਉਸ ਦੀਆਂ ਅੱਖਾਂ ਹੀ ਦਿਖਾਈ ਦੇ ਰਹੀਆਂ ਸਨ। ਬਹੁਤ ਸੁੰਦਰ ਅੱਖਾਂ ਸੀ। ਖੈਰ, ਮੈਂ ਆਪਣੀ ਨਜ਼ਰ ਹਟਾ ਲਈ। ਕੁਝ ਦੇਰ ਬਾਅਦ ਉਸ ਨੇ ਕਿਹਾ, "ਸੁਣ ਮੁੰਡਿਆ।" ਮੈਨੂੰ ਉਸ ਦੇ ਬੁਲਾਉਣ ਦਾ ਤਰੀਕਾ ਬਹੁਤ ਅਜੀਬ ਲੱਗਿਆ। ਮੈਂ ਮੁੜ ਕੇ ਉਸ ਵੱਲ ਦੇਖਿਆ ਤਾਂ ਕਹਿਣ ਲੱਗੀ, "ਦਿੱਲੀ ਦੀ ਟ੍ਰੇਨ ਕਦੋਂ ਆਉਣੀ ਹੈ?" ਮੈਂ ਕਿਹਾ, "ਅੱਧੇ ਘੰਟੇ ਤੱਕ ਆਵੇਗੀ।" ਉਸ ਨੇ ਕਿਹਾ, "ਬੜੀ ਸਮੱਸਿਆ ਹੈ, ਜਲਦੀ ਨਹੀਂ ਆ ਸਕਦੀ?" ਮੈਂ ਉਸ ਦੀ ਬਕਵਾਸ ਸੁਣ ਕੇ ਕੀ ਜਵਾਬ ਦੇ ਸਕਦਾ ਸੀ? ਪਹਿਲਾਂ ਹੀ ਮੀਂਹ ਕਾਰਨ ਮੈਨੂੰ ਇੰਨੀ ਦੂਰੀ ਦਾ ਸਫ਼ਰ ਕਰਨਾ ਪੈਣਾ ਸੀ। ਮੈਂ ਇਸ ਸਫ਼ਰ ਬਾਰੇ ਸੋਚ ਕੇ ਹੀ ਚਿੰਤਤ ਸੀ। ਉਸ ਤੋਂ ਬਾਅਦ ਉਹ ਬੋਲੀ, "ਸੁਣੋ, ਤੁਹਾਡੇ ਡੱਬੇ ਦਾ ਨੰਬਰ ਕੀ ਹੈ?" ਮੈਂ ਕਿਹਾ, "ਕਿਉਂ, ਤੁਸੀਂ ਕੀ ਕਰਨਾ ਹੈ?" ਉਸ ਨੇ ਕਿਹਾ, "ਤੁਹਾਡੇ ਤੋਂ ਬਾਅਦ ਮੈਂ ਟਿਕਟ ਖਰੀਦੀ ਹੈ। ਮੈਂ ਦੇਖਣਾ ਚਾਹੁੰਦੀ ਹਾਂ ਕਿ ਤੁਹਾਡੇ ਡੱਬੇ ਦਾ ਨੰਬਰ ਤੇ ਮੇਰਾ ਇੱਕੋ ਹੈ ਜਾਂ ਫਿਰ ਵੱਖ।" ਮੈਂ ਥੋੜ੍ਹਾ ਬੋਰ ਹੋ ਕੇ ਜੇਬ ਵਿੱਚੋਂ ਟਿਕਟ ਕੱਢ ਕੇ ਆਪਣਾ ਡੱਬਾ ਨੰਬਰ ਤੇ ਸੀਟ ਨੰਬਰ ਦੱਸ ਦਿੱਤਾ। ਫਿਰ ਉਸਨੇ ਆਪਣੀ ਟਿਕਟ ਵੇਖ ਕੇ ਹੱਸ ਕੇ ਕਿਹਾ, "ਆਪਣੀਆਂ ਸੀਟਾਂ ਤਾਂ ਆਹਮਣੇ ਸਾਹਮਣੇ ਹੀ ਨੇ।" ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਆਪਣਾ ਮੋਬਾਈਲ ਫੋਨ ਕੱਢ ਕੇ ਆਪਣੀ ਮਾਂ ਨਾਲ ਗੱਲ ਕਰਨ ਲੱਗਾ ਤੇ ਫਿਰ ਮੈਂ ਗੱਲਾਂ ਕਰਦਾ ਕਰਦਾ ਇੱਕ ਚਾਹ ਵਾਲੀ ਦੁਕਾਨ 'ਤੇ ਚਲਾ ਗਿਆ। ਇੰਨੇ ਸਮੇਂ ਨੂੰ ਟ੍ਰੇਨ ਸਟੇਸ਼ਨ 'ਤੇ ਆ ਗਈ ਸੀ ਤੇ ਮੈਨੂੰ ਇਸ ਦੀ ਕੋਈ ਖਬਰ ਨਹੀਂ ਸੀ। ਫਿਰ ਅਚਾਨਕ ਕਿਸੇ ਨੇ ਮੇਰੇ ਮੋਢੇ ਨੂੰ ਜ਼ੋਰ ਨਾਲ ਹਿਲਾਇਆ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਕੁੜੀ ਕਹਿਣ ਲੱਗੀ, "ਪਾਗਲ ਇਨਸਾਨ, ਟ੍ਰੇਨ ਆ ਚੁੱਕੀ ਹੈ, ਤੁਸੀਂ ਜਾਣਾ ਨਹੀਂ?" ਮੇਰੇ ਕੋਲ ਉਸ ਕੁੜੀ ਨੂੰ ਕਹਿਣ ਦਾ ਸਮਾਂ ਨਹੀਂ ਸੀ ਕਿਉਂਕਿ ਟ੍ਰੇਨ ਹਾਰਨ ਵਜਾ ਰਹੀ ਸੀ। ਮੈਂ ਤੁਰੰਤ ਆਪਣਾ ਸਮਾਨ ਚੁੱਕਿਆ ਤੇ ਭੱਜ ਕੇ ਟ੍ਰੇਨ ਵਿੱਚ ਚੜ੍ਹ ਗਿਆ।
ਮੇਰੇ ਜਾਣ ਤੋਂ ਪਹਿਲਾਂ ਹੀ ਉਹ ਕੁੜੀ ਆਪਣੀ ਸੀਟ ਤੇ ਜਾ ਕੇ ਬੈਠੀ ਹੋਈ ਸੀ। ਉਹ ਕੁੜੀ ਮੈਨੂੰ ਕਹਿਣ ਲੱਗੀ, ਮੈਂ ਆਪਣੀ ਜ਼ਿੰਦਗੀ ਵਿੱਚ ਤੇਰੇ ਵਰਗਾ ਇਨਸਾਨ ਨਹੀਂ ਦੇਖਿਆ। ਜੇਕਰ ਮੈਂ ਤੁਹਾਨੂੰ ਨਾ ਬੁਲਾਉਂਦੀ ਤਾਂ ਟ੍ਰੇਨ ਚਲੀ ਜਾਣੀ ਸੀ, ਫਿਰ ਤੁਸੀਂ ਕੀ ਕਰਦੇ? ਮੈਂ ਉਸ ਕੁੜੀ ਦਾ ਧੰਨਵਾਦ ਕੀਤਾ। ਮੈਂ ਬਹੁਤ ਹੀ ਅਲੱਗ ਸੁਭਾਅ ਵਾਲਾ ਮੁੰਡਾ ਸੀ, ਕਿਉਂਕਿ ਮੈਂ ਕੁੜੀਆਂ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਦਾ ਸੀ। ਮੇਰਾ ਸਾਰਾ ਧਿਆਨ ਆਪਣੇ ਬਿਜ਼ਨਸ ਵਿੱਚ ਹੁੰਦਾ ਸੀ। ਮੈਨੂੰ ਜ਼ਿਆਦਾ ਗੱਲਾਂ ਕਰਨ ਵਾਲੇ ਲੋਕ ਬਿਲਕੁਲ ਵੀ ਪਸੰਦ ਨਹੀਂ ਸੀ। ਇਸੇ ਤਰ੍ਹਾਂ ਰਾਤ ਦੇ 3 ਵੱਜ ਗਏ ਤੇ ਮੈਂ ਸੋਚਿਆ ਕਿ ਮੈਂ ਸੌਂ ਜਾਂਦਾ ਹਾਂ। ਇੰਨੇ ਨੂੰ ਇੱਕ ਵਿਅਕਤੀ ਟ੍ਰੇਨ ਵਿੱਚ ਉਬਲੇ ਹੋਏ ਅੰਡਿਆਂ ਦੀ ਆਵਾਜ਼ ਦੇਣ ਲੱਗਾ। ਮੇਰਾ ਇਹ ਟ੍ਰੇਨ ਦੇ ਵਿੱਚ ਪਹਿਲਾ ਸਫ਼ਰ ਸੀ। ਜਿਵੇਂ ਹੀ ਉਹ ਸਾਡੇ ਨੇੜਿਓਂ ਲੰਘਿਆ ਤਾਂ ਉਸ ਕੁੜੀ ਨੇ ਉਸ ਨੂੰ ਰੋਕ ਲਿਆ ਤੇ ਅੰਡੇ ਖਰੀਦਣ ਤੋਂ ਬਾਅਦ ਆਪਣੇ ਪਰਸ ਦੇ ਵਿੱਚੋਂ ਪੈਸੇ ਕੱਢਣ ਲੱਗੀ। ਪਰ ਜਦੋਂ ਉਸ ਨੂੰ ਪਰਸ 'ਚੋਂ ਪੈਸੇ ਨਾ ਮਿਲੇ ਤਾਂ ਮੈਨੂੰ ਕਹਿਣ ਲੱਗੀ, ਸੁਣੋ, ਤੁਹਾਡੇ ਕੋਲ 2000 ਰੁਪਏ ਖੁੱਲ੍ਹੇ ਹਨ? ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਿਰ ਉਹ ਕਹਿਣ ਲੱਗੀ, 50 ਰੁਪਏ ਦਾ ਨੋਟ ਦੇ ਦਿਓ, ਜਿਵੇਂ ਹੀ ਮੈਂ ਦੇਹਰਾਦੂਨ ਪਹੁੰਚਾਂਗੀ ਮੈਂ ਤੁਹਾਡੇ ਪੈਸੇ ਵਾਪਸ ਕਰ ਦਿਆਂਗੀ। ਮੈਂ ਬਹੁਤ ਹੈਰਾਨ ਸੀ ਕਿ ਇਹ ਇੱਕ ਅਜਨਬੀ ਨਾਲ ਇਸ ਤਰ੍ਹਾਂ ਕਿਵੇਂ ਘੁਲ ਮਿਲ ਸਕਦੀ ਹੈ। ਮੈਂ ਪੈਸੇ ਦੇ ਦਿੱਤੇ ਤੇ ਉਹ ਅੰਡੇ ਖਰੀਦ ਕੇ ਖਾਣ ਲੱਗੀ। ਫਿਰ ਉਸਨੇ ਇੱਕ ਅੰਡਾ ਮੈਨੂੰ ਵੀ ਦਿੱਤਾ, ਪਰ ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ, ਮੈਨੂੰ ਇਸ ਦੀ ਜ਼ਰੂਰਤ ਨਹੀਂ ਹੈ। ਫਿਰ ਕਹਿਣ ਲੱਗੀ, ਦੇਖੋ ਕਿੰਨੀ ਸਰਦੀ ਹੈ। ਸਰਦੀ ਤੇ ਮੀਂਹ ਦੇ ਮੌਸਮ ਵਿੱਚ ਮੇਰੀ ਦਾਦੀ ਕਹਿੰਦੀ ਸੀ ਅੰਡੇ ਜ਼ਰੂਰ ਖਾਣੇ ਚਾਹੀਦੇ ਹਨ। ਮੈਂ ਕਿਹਾ, ਮੈਨੂੰ ਨੀਂਦ ਆ ਰਹੀ ਹੈ, ਮੈਂ ਸੌਣਾ ਚਾਹੁੰਦਾ ਹਾਂ। ਤੇ ਕਹਿਣ ਲੱਗੀ, ਸੌਂ ਜਾਵੋ, ਮੈਂ ਤੁਹਾਨੂੰ ਕਦੋਂ ਰੋਕਿਆ ਹੈ? ਤੈਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਪੱਕਾ ਮਜਨੂੰ ਹੈ, ਕਿਸੇ ਕੁੜੀ ਤੋਂ ਧੋਖਾ ਖਾ ਕੇ ਆਇਆ ਹੈ। ਪਰ ਮੈਨੂੰ ਉਸ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਗੁੱਸਾ ਆਉਣ ਲੱਗਾ ਸੀ। ਮੈਂ ਕਿਹਾ, ਤੁਸੀਂ ਆਪਣੇ ਕੰਮ ਨਾਲ ਮਤਲਬ ਰੱਖੋ, ਜਦੋਂ ਦੀ ਮੇਰੇ ਨਾਲ ਬੈਠੀ ਹੈ ਬਸ ਬੋਲੀ ਜਾਂਦੀ ਹੈ। ਮੈਂ ਤੁਹਾਨੂੰ ਪੁੱਛਿਆ ਕਿ ਤੁਸੀਂ ਇਕੱਲੇ ਸਫ਼ਰ ਕਿਉਂ ਕਰ ਰਹੇ ਹੋ? ਮੇਰੇ ਇਸ ਤਰ੍ਹਾਂ ਬੋਲਣ ਤੇ ਉਹ ਥੋੜ੍ਹਾ ਚੁੱਪ ਕਰ ਗਈ। ਫਿਰ ਅਗਲਾ ਸਟੇਸ਼ਨ ਆਉਂਦਿਆਂ ਹੀ ਗੱਡੀ ਦੇ ਵਿੱਚ ਕੁਝ ਮੁੰਡੇ ਚੜ੍ਹ ਗਏ, ਜੋ ਬਦਮਾਸ਼ ਕਿਸਮ ਦੇ ਲੱਗਦੇ ਸੀ। ਚੈਕਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨੇ ਤੇ ਕਹਿਣ ਲੱਗੇ, ਅਸੀਂ ਇੱਥੇ ਕਿਸੇ ਨੂੰ ਲੱਭਣ ਆਏ ਹਾਂ, ਜੇਕਰ ਤੂੰ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਤੈਨੂੰ ਵੀ ਮਾਰ ਦਿਆਂਗੇ। ਫਿਰ ਜਦੋਂ ਮੇਰੀ ਨਜ਼ਰ ਉਸ ਕੁੜੀ ਤੇ ਪਈ ਤਾਂ ਉਹ ਬਹੁਤ ਡਰੀ ਹੋਈ ਸੀ ਤੇ ਲਗਾਤਾਰ ਖਿੜਕੀ ਤੋਂ ਬਾਹਰ ਦੇਖ ਰਹੀ ਸੀ। ਫਿਰ ਕੁਝ ਮੁੰਡੇ ਸਾਡੇ ਡੱਬੇ ਦੇ ਵਿੱਚ ਆ ਗਏ। ਮੈਂ ਉੱਠ ਕੇ ਬੈਠ ਗਿਆ। ਉਹ ਟਿਕਟ ਚੈਕਰ ਵੀ ਉਹਨਾਂ ਦੇ ਨਾਲ ਸੀ। ਫਿਰ ਉਹ ਉਸ ਕੁੜੀ ਨੂੰ ਕਹਿਣ ਲੱਗੇ, ਆਪਣਾ ਚਿਹਰਾ ਦਿਖਾਓ। ਪਰ ਉਸ ਕੁੜੀ ਨੇ ਕਿਹਾ, ਮੈਂ ਆਪਣਾ ਚਿਹਰਾ ਕਿਉਂ ਦਿਖਾਵਾਂ? ਮੈਂ ਇੱਥੇ ਆਪਣਾ ਚਿਹਰਾ ਕਿਸੇ ਨੂੰ ਨਹੀਂ ਦਿਖਾਵਾਂਗੀ, ਕਿਉਂਕਿ ਮੇਰਾ ਪਤੀ ਬਹੁਤ ਸਖਤ ਸੁਭਾਅ ਵਾਲਾ ਹੈ। ਫਿਰ ਉਹ ਮੈਨੂੰ ਕਹਿਣ ਲੱਗੀ, ਸੁਣਦੇ ਹੋ ਜੀ, ਇਹ ਕੀ ਕਹਿ ਰਹੇ ਹਨ? ਉਹ ਕੁੜੀ ਮੈਨੂੰ ਇਸ ਤਰ੍ਹਾਂ ਬੁਲਾ ਰਹੀ ਸੀ ਜਿਵੇਂ ਮੈਂ ਉਸ ਦਾ ਪਤੀ ਹੋਵਾਂ। ਜਦੋਂ ਮੈਂ ਉਸ ਦੇ ਵੱਲ ਦੇਖਿਆ ਤਾਂ ਉਹ ਕਹਿਣ ਲੱਗੀ, ਇਹ ਮੇਰਾ ਪਤੀ ਹੈ ਤੇ ਇਹਨਾਂ ਦੇ ਬਹੁਤ ਵੱਡੇ ਵੱਡੇ ਲੋਕਾਂ ਨਾਲ ਸੰਬੰਧ ਹਨ।
ਜੇਕਰ ਤੁਸੀਂ ਮੇਰੇ ਨਾਲ ਜ਼ਬਰਦਸਤੀ ਕੀਤੀ ਤਾਂ ਇਹ ਤੁਹਾਡੇ ਤੇ ਕੇਸ ਕਰ ਦੇਣਗੇ। ਮੈਂ ਤਾਂ ਉਸ ਚਲਾਕ ਕੁੜੀ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਿਆ। ਫਿਰ ਉਹ ਤੁਰੰਤ ਆਪਣੀ ਸੀਟ ਤੋਂ ਉੱਠ ਕੇ ਮੇਰੇ ਨਾਲ ਬੈਠ ਗਈ। ਮੈਂ ਕਿਹਾ, ਇਹ ਕੀ ਬਦਤਮੀਜ਼ੀ ਹੈ? ਤਾਂ ਉਸਨੇ ਮੇਰਾ ਹੱਥ ਘੁੱਟ ਕੇ ਫੜ ਲਿਆ ਤੇ ਆਪਣੀਆਂ ਅੱਖਾਂ ਰਾਹੀਂ ਕਹਿਣ ਲੱਗੀ ਕਿ ਮੈਂ ਉਸ ਦੀ ਇੱਜ਼ਤ ਰੱਖ ਲਵਾਂ, ਪਰ ਮੈਨੂੰ ਨਹੀਂ ਪਤਾ ਸੀ ਕਿ ਉਸ ਦੀ ਗੱਲ ਮੰਨਣ ਨਾਲ ਮੇਰੇ ਤੇ ਮੁਸੀਬਤ ਆ ਜਾਵੇਗੀ। ਮੈਂ ਕਿਹਾ, ਹਾਂ, ਇਹ ਮੇਰੀ ਪਤਨੀ ਹੈ ਤੇ ਮੈਂ ਤੁਹਾਨੂੰ ਇਸ ਦਾ ਚਿਹਰਾ ਦੇਖਣ ਦੀ ਇਜਾਜ਼ਤ ਨਹੀਂ ਦਿੰਦਾ। ਫਿਰ ਉਹ ਮੁੰਡੇ ਕਹਿਣ ਲੱਗੇ, ਅਸੀਂ ਪਿਛਲੇ 4 ਡੱਬੇ ਦੇਖ ਕੇ ਆਏ ਹਾਂ। ਕਿਸੇ ਵੀ ਪਤੀ ਨੇ ਆਪਣੀ ਪਤਨੀ ਦਾ ਚਿਹਰਾ ਦਿਖਾਉਣ ਤੋਂ ਸਾਨੂੰ ਨਹੀਂ ਰੋਕਿਆ। ਅਸੀਂ ਇੱਥੇ ਇੱਕ ਕੁੜੀ ਦੀ ਤਲਾਸ਼ ਵਿੱਚ ਆਏ ਹਾਂ ਜੋ ਘਰੋਂ ਭੱਜ ਕੇ ਆਈ ਹੈ ਤੇ ਅਸੀਂ ਉਸ ਦੇ ਭਰਾ ਹਾਂ। ਜੇਕਰ ਸਾਨੂੰ ਉਹ ਮਿਲ ਗਈ ਤਾਂ ਅਸੀਂ ਉਸ ਨੂੰ ਜਿੰਦਾ ਨਹੀਂ ਛੱਡਾਂਗੇ। ਸਾਨੂੰ ਪੱਕੀ ਖਬਰ ਮਿਲੀ ਹੈ ਕਿ ਉਹ ਇਸ ਟ੍ਰੇਨ ਵਿੱਚ ਹੈ। ਜੇਕਰ ਤੇਰੇ ਵੱਡੇ ਵੱਡੇ ਲੋਕਾਂ ਨਾਲ ਸੰਬੰਧ ਹਨ ਤਾਂ ਸਾਡੀ ਵੀ ਬਹੁਤ ਉੱਤੇ ਤੱਕ ਪਹੁੰਚ ਹੈ। ਅਸੀਂ ਇਸ ਕੁੜੀ ਦਾ ਚਿਹਰਾ ਵੇਖ ਕੇ ਹੀ ਜਾਵਾਂਗੇ, ਪਰ ਜੇਕਰ ਇਹ ਸਾਡੀ ਭੈਣ ਨਾ ਹੋਈ ਤਾਂ ਅਸੀਂ ਇੱਥੋਂ ਚੁੱਪਚਾਪ ਚਲੇ ਜਾਵਾਂਗੇ। ਇਸ ਦੇ ਵਿੱਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਹੁਣ ਮੈਂ ਸਮਝ ਗਿਆ ਸੀ ਕਿ ਇਹ ਕੁੜੀ ਆਪਣੇ ਘਰੋਂ ਭੱਜ ਕੇ ਆਈ ਹੈ। ਹੁਣ ਮੈਂ ਕੀ ਕਰ ਸਕਦਾ ਸੀ? ਉਹਨਾਂ ਨੇ ਉਸ ਕੁੜੀ ਦੇ ਚਿਹਰੇ ਤੋਂ ਜ਼ਬਰਦਸਤੀ ਕੱਪੜਾ ਹਟਾ ਦਿੱਤਾ। ਫਿਰ ਉਸ ਕੁੜੀ ਨੂੰ ਦੇਖਦਿਆਂ ਹੀ ਉਹ ਗੁੱਸੇ ਨਾਲ ਕਹਿਣ ਲੱਗੇ, ਤੈਨੂੰ ਕੀ ਲੱਗਾ ਸੀ ਤੂੰ ਘਰੋਂ ਭੱਜ ਜਾਵੇਂਗੀ ਤੇ ਅਸੀਂ ਤੈਨੂੰ ਲੱਭ ਨਹੀਂ ਸਕਦੇ? ਉਸ ਕੁੜੀ ਨੇ ਮੇਰਾ ਹੱਥ ਘੁੱਟ ਕੇ ਫੜ ਲਿਆ ਤੇ ਕਹਿਣ ਲੱਗੀ, ਇਹ ਮੇਰਾ ਪਤੀ ਹੈ, ਅਸੀਂ ਦੋਵਾਂ ਨੇ ਵਿਆਹ ਕਰ ਲਿਆ ਹੈ। ਇਹ ਗੱਲ ਸੁਣਦਿਆਂ ਹੀ ਮੇਰੇ ਤਾਂ ਹੋਸ਼ ਉੱਡ ਗਏ। ਮੈਂ ਕਿਹਾ, ਅਜਿਹਾ ਕੁਝ ਨਹੀਂ ਹੈ। ਪਰ ਉਹ ਕੁੜੀ ਕਹਿਣ ਲੱਗੀ, ਘਬਰਾ ਕਿਉਂ ਰਹੇ ਹੋ? ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਕੁਝ ਨਹੀਂ ਹੋ ਸਕਦਾ ਹੈ। ਮੈਂ ਉਸ ਕੁੜੀ ਨੂੰ ਗੁੱਸੇ ਨਾਲ ਵੇਖਿਆ ਤੇ ਕਿਹਾ, ਝੂਠ ਕਿਉਂ ਬੋਲ ਰਹੀ ਹੈ? ਪਰ ਉਹ ਕਹਿੰਦੀ, ਡਰ ਨਾ, ਮੈਂ ਸਭ ਕੁਝ ਸੰਭਾਲ ਲਵਾਂਗੀ। ਫਿਰ ਆਪਣੇ ਭਰਾਵਾਂ ਦੇ ਕੋਲ ਜਾ ਕੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਮੈਂ ਉਸ ਮੁੰਡੇ ਦੇ ਨਾਲ ਵਿਆਹ ਕਰ ਲਿਆ ਹੈ, ਤੁਸੀਂ ਜੋ ਕਰਨਾ ਹੈ ਕਰ ਲਓ। ਫਿਰ ਉਹ ਮੁੰਡੇ ਉਸ ਕੁੜੀ ਦੇ ਨਾਲ-ਨਾਲ ਮੈਨੂੰ ਵੀ ਘਸੀਟ ਕੇ ਲੈ ਗਏ। ਮੈਂ ਉਹਨਾਂ ਨੂੰ ਵਾਰ-ਵਾਰ ਕਹਿੰਦਾ ਰਿਹਾ, ਇਹ ਝੂਠ ਬੋਲ ਰਹੀ ਹੈ, ਮੈਂ ਇਸ ਦੇ ਨਾਲ ਵਿਆਹ ਨਹੀਂ ਕੀਤਾ ਹੈ। ਪਰ ਉਹ ਕਹਿਣ ਲੱਗੇ, ਹੁਣੇ ਥੋੜ੍ਹੀ ਦੇਰ ਪਹਿਲਾਂ ਤਾਂ ਤੂੰ ਇਸ ਨੂੰ ਆਪਣੀ ਪਤਨੀ ਦੱਸ ਰਿਹਾ ਸੀ, ਫਿਰ ਹੁਣ ਕਿਉਂ ਮੁੱਕਰ ਰਿਹਾ ਹੈ? ਉਸ ਕੁੜੀ ਦੇ 5 ਭਰਾ ਸੀ ਤੇ ਉਸ ਦੇ ਚਾਚੇ ਤਾਏ, ਸਾਰਾ ਪਰਿਵਾਰ ਇਕੱਠਾ ਹੀ ਇੱਕ ਵੱਡੇ ਘਰ ਵਿੱਚ ਰਹਿੰਦੇ ਸੀ। ਉਸ ਘਰ ਦੇ ਸਾਰੇ ਬੰਦੇ ਮੈਨੂੰ ਘੂਰ-ਘੂਰ ਕੇ ਵੇਖ ਰਹੇ ਸੀ। ਮੈਂ ਉਹਨਾਂ ਨੂੰ ਕਿਹਾ, ਇਹ ਕੁੜੀ ਝੂਠੀ ਹੈ, ਮੈਂ ਇਸ ਦੇ ਨਾਲ ਕੋਈ ਵਿਆਹ ਨਹੀਂ ਕੀਤਾ ਹੈ। ਪਰ ਉਹ ਕੁੜੀ ਕਹਿੰਦੀ, ਇਹ ਡਰ ਕਾਰਨ ਝੂਠ ਕਹਿ ਰਿਹਾ ਹੈ, ਅਸਲ ਵਿੱਚ ਇਹੀ ਮੇਰਾ ਪਤੀ ਹੈ। ਤੁਹਾਨੂੰ ਸਾਨੂੰ ਮਾਰ ਕੇ ਕੀ ਮਿਲੇਗਾ? ਇਹ ਕੋਈ ਮਾਮੂਲੀ ਇਨਸਾਨ ਨਹੀਂ ਹੈ, ਇਸ ਦਾ ਬਹੁਤ ਵਧੀਆ ਬਿਜ਼ਨਸ ਹੈ।
ਕੀ ਤੁਹਾਨੂੰ ਇਸ ਦੇ ਕੱਪੜਿਆਂ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਕੋਈ ਗਰੀਬ ਇਨਸਾਨ ਹੈ? ਉਸ ਸਮੇਂ ਮੈਂ ਪੈਂਟ ਤੇ ਕੋਟ ਪਾਇਆ ਹੋਇਆ ਸੀ, ਕਿਉਂਕਿ ਮੈਂ ਪਲੇਨ ਰਾਹੀਂ ਸਫ਼ਰ ਕਰਨਾ ਸੀ। ਮੈਨੂੰ ਕੀ ਪਤਾ ਸੀ ਕਿ ਮੈਨੂੰ ਪਲੇਨ ਦੀ ਥਾਂ ਟ੍ਰੇਨ ਵਿੱਚ ਜਾਣਾ ਪਵੇਗਾ। ਮੈਨੂੰ ਨਹੀਂ ਪਤਾ ਸੀ ਕਿ ਇਹ ਕੁੜੀ ਮੇਰਾ ਨਾਜਾਇਜ਼ ਫਾਇਦਾ ਚੁੱਕੇਗੀ। ਫਿਰ ਉਸ ਦਾ ਚਾਚਾ ਤੇ ਪਿਤਾ ਮੇਰੇ ਕੋਲ ਆਏ ਤੇ ਮੇਰੇ ਕੰਮ ਬਾਰੇ ਪੁੱਛਣ ਲੱਗੇ। ਮੈਂ ਕਿਹਾ, ਮੈਂ ਮੁੰਬਈ ਸ਼ਹਿਰ ਦੇ ਮਸ਼ਹੂਰ ਬਿਜ਼ਨਸਮੈਨਾਂ ਵਿੱਚ ਮੇਰੀ ਗਿਣਤੀ ਹੁੰਦੀ ਹੈ। ਇਹ ਸੁਣ ਕੇ ਉਹ ਕਹਿਣ ਲੱਗੇ, ਫਿਰ ਤੈਨੂੰ ਭੱਜਣ ਦੀ ਕੀ ਜ਼ਰੂਰਤ ਸੀ? ਤੇਰੇ ਨਾਲ ਤਾਂ ਅਸੀਂ ਵੈਸੇ ਵੀ ਆਪਣੀ ਕੁੜੀ ਦਾ ਵਿਆਹ ਕਰ ਦੇਣਾ ਸੀ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਿਆ। ਮੈਂ ਕਿਹਾ, ਤੁਹਾਡੀ ਕੁੜੀ ਝੂਠ ਬੋਲ ਰਹੀ ਹੈ, ਮੈਂ ਇਸ ਨੂੰ ਜਾਣਦਾ ਤੱਕ ਵੀ ਨਹੀਂ। ਪਰ ਉਹ ਕਹਿਣ ਲੱਗੇ, ਜੋ ਹੋ ਗਿਆ ਸੋ ਹੋ ਗਿਆ, ਅਸੀਂ ਨਹੀਂ ਚਾਹੁੰਦੇ ਸਾਡੀ ਕੁੜੀ ਭੱਜ ਕੇ ਜਾਵੇ। ਤੁਸੀਂ ਪਹਿਲਾਂ ਹੀ ਵਿਆਹ ਕਰ ਚੁੱਕੇ ਹੋ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੂਰੇ ਰੀਤੀ ਰਿਵਾਜਾਂ ਦੇ ਨਾਲ ਸਭ ਦੇ ਸਾਹਮਣੇ ਤੁਹਾਡਾ ਵਿਆਹ ਹੋਵੇ, ਤਾਂ ਜੋ ਸਭ ਨੂੰ ਇਹ ਲੱਗੇ ਕਿ ਜੋ ਕੁਝ ਵੀ ਹੋਇਆ ਹੈ ਸਾਡੀ ਰਜ਼ਾਮੰਦੀ ਨਾਲ ਹੋਇਆ ਹੈ। ਫਿਰ ਅਗਲੇ ਦਿਨ ਹੀ ਮੇਰਾ ਵਿਆਹ ਨੰਦਨੀ ਦੇ ਨਾਲ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਆਪਣੀ ਕੁੜੀ ਤੇ ਯਕੀਨ ਸੀ, ਪਰ ਮੇਰੇ ਤੇ ਨਹੀਂ। ਨੰਦਨੀ ਦਾ ਪਰਿਵਾਰ ਕੁਝ ਬਦਮਾਸ਼ ਕਿਸਮ ਦਾ ਸੀ। ਉਹਨਾਂ ਨੇ ਮੈਨੂੰ ਘਰ ਤੋਂ ਬਾਹਰ ਨਿਕਲਣ ਹੀ ਨਹੀਂ ਦਿੱਤਾ। ਮੈਨੂੰ ਹਰ ਵੇਲੇ ਇੱਕ ਕਮਰੇ ਵਿੱਚ ਬੰਦ ਕਰਕੇ ਰੱਖਿਆ ਜਾਂਦਾ ਸੀ। ਮੈਂ ਇਹ ਤਾਂ ਸੁਣਿਆ ਸੀ ਕਿ ਕੁੜੀਆਂ ਨਾਲ ਜ਼ਬਰਦਸਤੀ ਹੁੰਦੀ ਹੈ, ਪਰ ਮੈਂ ਮੁੰਡਾ ਹੁੰਦਿਆਂ ਹੋਇਆਂ ਵੀ ਕੁਝ ਨਾ ਕਰ ਸਕਿਆ। ਉਹਨਾਂ ਨੇ ਮੇਰੀ ਮਾਂ ਨੂੰ ਵੀ ਬੁਲਾ ਲਿਆ ਸੀ, ਜੋ ਕਿ ਮੈਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਹੈਰਾਨ ਸੀ ਤੇ ਕਹਿਣ ਲੱਗੀ, ਨੀਰਜ, ਜੇ ਤੈਨੂੰ ਕੁੜੀ ਪਸੰਦ ਸੀ ਤਾਂ ਮੈਨੂੰ ਦੱਸ ਦਿੰਦਾ। ਕਿਸੇ ਦੀ ਕੁੜੀ ਨੂੰ ਘਰੋਂ ਭਜਾ ਕੇ ਲਿਜਾਂਦਿਆਂ ਹੋਇਆਂ ਤੈਨੂੰ ਸ਼ਰਮ ਨਹੀਂ ਆਈ? ਮੈਂ ਕਿਹਾ, ਮਾਂ, ਤੁਸੀਂ ਵੀ ਮੈਨੂੰ ਗਲਤ ਸਮਝ ਰਹੇ ਹੋ। ਮਾਂ ਨੇ ਕਿਹਾ, ਸਭ ਕੁਝ ਤੇਰੇ ਸਾਹਮਣੇ ਹੈ, ਫਿਰ ਮੈਂ ਕੀ ਸਮਝਾਂ? ਮੈਂ ਮਾਂ ਦੀ ਗੱਲ ਸੁਣ ਕੇ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ। ਉਸ ਕੁੜੀ ਦੇ ਨਾਟਕ ਵਿੱਚ ਮੇਰਾ 2 ਮਿੰਟ ਦਾ ਸਾਥ ਦੇਣਾ ਮੈਨੂੰ ਬਹੁਤ ਮਹਿੰਗਾ ਪਿਆ ਸੀ। ਵਿਆਹ ਤੋਂ ਬਾਅਦ ਮੈਨੂੰ ਉਸ ਕੁੜੀ ਨੂੰ ਆਪਣੇ ਨਾਲ ਆਪਣੇ ਘਰ ਲੈ ਕੇ ਜਾਣਾ ਪਿਆ। ਮੈਂ ਪੂਰੇ ਰਸਤੇ ਉਸ ਕੁੜੀ ਦੇ ਨਾਲ ਕੋਈ ਵੀ ਗੱਲ ਨਾ ਕੀਤੀ, ਕਿਉਂਕਿ ਮੇਰੀ ਮਾਂ ਵੀ ਸਾਡੇ ਨਾਲ ਸੀ। ਮੈਂ ਸੋਚਿਆ ਘਰ ਜਾ ਕੇ ਹੀ ਇਸ ਦੇ ਨਾਲ ਗੱਲ ਕਰਾਂਗਾ, ਪਰ ਜਿਵੇਂ ਹੀ ਮੈਂ ਕਮਰੇ ਦੇ ਵਿੱਚ ਗਿਆ, ਉਹ ਕੁੜੀ ਮੈਨੂੰ ਵੇਖ ਕੇ ਹੱਸ ਰਹੀ ਸੀ। ਉਹ ਕਹਿਣ ਲੱਗੀ, ਸ਼ੁਕਰ ਹੈ ਸਭ ਕੁਝ ਵਧੀਆ ਹੋ ਗਿਆ। ਮੈਨੂੰ ਤਾਂ ਲੱਗਿਆ ਸੀ ਮੇਰੇ ਘਰ ਦੇ ਮੈਨੂੰ ਜਾਨ ਤੋਂ ਹੀ ਮਾਰ ਦੇਣਗੇ। ਤੁਸੀਂ ਬਹੁਤ ਜ਼ਿਆਦਾ ਦੌਲਤਮੰਦ ਸੀ, ਸ਼ਾਇਦ ਇਸ ਲਈ ਮੇਰੇ ਘਰਦਿਆਂ ਨੇ ਕੁਝ ਨਹੀਂ ਕਿਹਾ। ਮੈਂ ਕਿਹਾ, ਤੇਰਾ ਦਿਮਾਗ ਤਾਂ ਠੀਕ ਹੈ, ਇਹ ਕੀ ਤਮਾਸ਼ਾ ਹੈ? ਨੰਦਨੀ ਕਹਿਣ ਲੱਗੀ, ਇਹ ਮੇਰੀ ਮਜਬੂਰੀ ਸੀ। ਅਸਲ ਵਿੱਚ ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਹਾਂ, ਪਰ ਸਮੱਸਿਆ ਇਹ ਹੈ ਕਿ ਉਹ ਅਮੀਰ ਨਹੀਂ ਹੈ। ਮੈਂ ਜਾਣਦੀ ਸੀ ਮੇਰੇ ਘਰ ਵਾਲੇ ਕਦੇ ਵੀ ਮੇਰਾ ਵਿਆਹ ਉਸ ਦੇ ਨਾਲ ਨਹੀਂ ਕਰਨਗੇ, ਇਸੇ ਲਈ ਮੈਂ ਘਰ ਤੋਂ ਭੱਜ ਗਈ। ਪਰ ਉਸਦੇ ਸਟੇਸ਼ਨ ਤੇ ਪਹੁੰਚਣ ਤੋਂ ਪਹਿਲਾਂ ਹੀ ਟ੍ਰੇਨ ਚੱਲ ਗਈ ਸੀ। ਮੈਨੂੰ ਮਜਬੂਰਨ ਟ੍ਰੇਨ ਤੇ ਚੜ੍ਹਨਾ ਪਿਆ ਸੀ। ਫਿਰ ਉਸ ਦਾ ਮੈਸੇਜ ਆਇਆ ਕਿ ਉਹ ਮੈਨੂੰ ਦਿੱਲੀ ਹੀ ਮਿਲੇਗਾ।
ਪਰ ਇਸ ਤੋਂ ਪਹਿਲਾਂ ਮੇਰੇ ਭਰਾਵਾਂ ਨੇ ਮੈਨੂੰ ਲੱਭ ਲਿਆ। ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ, ਇਸ ਲਈ ਮੈਂ ਇਹ ਨਾਟਕ ਕੀਤਾ, ਕਿਉਂਕਿ ਤੁਹਾਨੂੰ ਦੇਖ ਕੇ ਲੱਗਦਾ ਸੀ ਕਿ ਤੁਸੀਂ ਬਹੁਤ ਅਮੀਰ ਵਿਅਕਤੀ ਹੋ। ਇਸ ਲਈ ਸੋਚਿਆ ਕਿ ਮੈਂ ਤੁਹਾਡੀ ਪਤਨੀ ਬਣਨ ਦਾ ਨਾਟਕ ਕਰਾਂਗੀ ਤਾਂ ਮੇਰੇ ਘਰਦਿਆਂ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਤੁਸੀਂ ਫਿਕਰ ਨਾ ਕਰੋ, ਇਹ ਵਿਆਹ ਸਿਰਫ ਦਿਖਾਵੇ ਦਾ ਵਿਆਹ ਹੈ। ਉਸ ਕੁੜੀ ਨੇ ਬੜੇ ਆਰਾਮ ਨਾਲ ਮੈਨੂੰ ਆਪਣੇ ਫਾਇਦੇ ਦੇ ਲਈ ਵਰਤਿਆ ਸੀ। ਮੈਂ ਕਿਹਾ, ਤੁਸੀਂ ਮੈਨੂੰ ਪਾਗਲ ਸਮਝਦੇ ਹੋ? ਤੁਹਾਡਾ ਜਦੋਂ ਮਨ ਕਰੇਗਾ ਮੈਨੂੰ ਵਰਤੋਗੇ। ਫਿਰ ਨੰਦਨੀ ਕਹਿਣ ਲੱਗੀ, ਇਹ ਮੇਰੀ ਮਜਬੂਰੀ ਸੀ, ਤੁਹਾਨੂੰ ਕੀ ਫਰਕ ਪੈਂਦਾ ਹੈ? ਤੁਸੀਂ ਇੱਕ ਮਰਦ ਹੋ, ਜਦੋਂ ਚਾਹੋ ਤਲਾਕ ਦੇ ਸਕਦੇ ਹੋ ਤੇ ਫਿਰ ਦੂਜਾ ਵਿਆਹ ਕਰ ਲੈਣਾ। ਪਰ ਮੇਰੇ ਘਰ ਦੇ ਕਦੇ ਵੀ ਮੇਰਾ ਵਿਆਹ ਉਸ ਮੁੰਡੇ ਦੇ ਨਾਲ ਨਾ ਕਰਦੇ। ਕੀ ਇਨਸਾਨ ਦਾ ਗਰੀਬ ਹੋਣਾ ਸਭ ਤੋਂ ਵੱਡਾ ਗੁਨਾਹ ਹੈ? ਉਸ ਸਮੇਂ ਉਹ ਕੁੜੀ ਬਹੁਤ ਹੀ ਜ਼ਿਆਦਾ ਗੰਭੀਰ ਹੋ ਕੇ ਗੱਲਾਂ ਕਰ ਰਹੀ ਸੀ ਤੇ ਉਸ ਦੀਆਂ ਅੱਖਾਂ ਵੀ ਨਮ ਹੋ ਗਈਆਂ। ਮੈਂ ਉਸ ਦੀ ਗੱਲ ਸੁਣ ਕੇ ਚੁੱਪ ਹੋ ਗਿਆ ਤੇ ਸੋਚਣ ਲੱਗਾ, ਸੱਚਮੁੱਚ ਮੇਰਾ ਕੁਝ ਨਹੀਂ ਵਿਗੜਿਆ ਹੈ। ਫਿਰ ਉਸ ਕੁੜੀ ਨੇ ਆਪਣੇ ਬੈਗ ਵਿੱਚੋਂ ਸਾਦੇ ਜਿਹੇ ਕੱਪੜੇ ਕੱਢੇ ਤੇ ਬਾਥਰੂਮ ਵਿੱਚ ਚਲੀ ਗਈ। ਮੈਂ ਵੀ ਆਪਣੇ ਬੈੱਡ ਤੇ ਆਰਾਮ ਨਾਲ ਸੌਂ ਗਿਆ ਤੇ ਉਹ ਆ ਕੇ ਸੋਫੇ ਤੇ ਸੌਂ ਗਈ। ਫਿਰ ਕੁਝ ਦਿਨ ਇਸੇ ਤਰ੍ਹਾਂ ਹੀ ਗੁਜ਼ਰ ਗਏ। ਇੱਕ ਦਿਨ ਮੈਂ ਕਿਹਾ, ਕਿੱਥੇ ਹੈ ਤੇਰਾ ਆਸ਼ਿਕ? ਤਾਂ ਕਹਿਣ ਲੱਗੀ, ਉਸ ਦੇ ਪਿਤਾ ਬਹੁਤ ਹੀ ਸਖਤ ਸੁਭਾਅ ਦੇ ਹਨ। ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਮੈਂ ਤੇ ਰਾਹੁਲ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਅਸਲ ਵਿੱਚ ਮੇਰੇ ਭਰਾ ਬਦਮਾਸ਼ ਹਨ, ਇਸ ਲਈ ਹਰ ਕੋਈ ਉਹਨਾਂ ਤੋਂ ਡਰਦਾ ਹੈ। ਰਾਹੁਲ ਇਸ ਸਮੇਂ ਮੇਰੇ ਨਾਲ ਵਿਆਹ ਨਹੀਂ ਕਰ ਸਕਦਾ, ਪਰ ਇੱਕ ਦਿਨ ਜ਼ਰੂਰ ਉਸ ਦੇ ਪਿਤਾ ਸਾਡੇ ਵਿਆਹ ਨੂੰ ਮੰਨ ਜਾਣਗੇ। ਫਿਰ ਤੁਸੀਂ ਮੈਨੂੰ ਤਲਾਕ ਦੇ ਦੇਣਾ ਤੇ ਮੈਂ ਉਸ ਦੇ ਨਾਲ ਵਿਆਹ ਕਰ ਲਵਾਂਗੀ। ਇਹ ਗੱਲ ਉਹ ਬਹੁਤ ਹੀ ਖੁਸ਼ ਹੋ ਕੇ ਕਹਿ ਰਹੀ ਸੀ। ਹੁਣ ਉਹ ਅਕਸਰ ਹੀ ਮੇਰੇ ਨਾਲ ਰਾਹੁਲ ਦੇ ਬਾਰੇ ਗੱਲਾਂ ਕਰਦੀ ਰਹਿੰਦੀ ਸੀ ਕਿ ਉਹ ਮੁੰਡਾ ਬਹੁਤ ਹੀ ਵਧੀਆ ਹੈ। ਉਹ ਮੇਰੇ ਨਾਲ ਕਾਲਜ ਵਿੱਚ ਪੜ੍ਹਦਾ ਸੀ, ਪਰ ਅਜੇ ਤੱਕ ਉਸ ਨੂੰ ਨੌਕਰੀ ਨਹੀਂ ਮਿਲੀ ਹੈ। ਮੈਂ ਕਿਹਾ, ਤੇਰਾ ਵਿਆਹ ਮੇਰੇ ਨਾਲ ਹੋ ਗਿਆ ਹੈ, ਕੀ ਉਹ ਤੇਰੇ ਤੇ ਸ਼ੱਕ ਨਹੀਂ ਕਰੇਗਾ? ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗੀ ਤੇ ਕਹਿਣ ਲੱਗੀ, ਨਹੀਂ ਕਰੇਗਾ, ਕਿਉਂਕਿ ਮੈਂ ਉਸ ਨੂੰ ਦੱਸ ਦਿੱਤਾ ਹੈ ਤੁਸੀਂ ਬਹੁਤ ਹੀ ਸ਼ਰੀਫ ਤੇ ਚੰਗੇ ਇਨਸਾਨ ਹੋ। ਮੈਂ ਜਾਣਦੀ ਹਾਂ ਤੁਸੀਂ ਮੇਰੇ ਨਾਲ ਕੁਝ ਨਹੀਂ ਕਰ ਸਕਦੇ। ਇਹ ਕਹਿ ਕੇ ਉਹ ਫਿਰ ਹੱਸਣ ਲੱਗ ਪਈ। ਮੈਂ ਕਿਹਾ, ਮੈਨੂੰ ਕੁਝ ਕਰਨਾ ਚਾਹੀਦਾ ਵੀ ਨਹੀਂ ਹੈ। ਤਾਂ ਉਹ ਕਹਿਣ ਲੱਗੀ, ਮੈਂ ਜਾਣਦੀ ਹਾਂ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਥੋੜ੍ਹਾ ਅਜੀਬ ਲੱਗਾ। ਮੈਂ ਕਿਹਾ, ਹਿੰਮਤ ਦੀ ਗੱਲ ਤਾਂ ਨਾ ਹੀ ਕਰ, ਜੇ ਮੈਂ ਕਰਨਾ ਚਾਹਾਂ ਤਾਂ ਕੁਝ ਵੀ ਕਰ ਸਕਦਾ ਹਾਂ। ਮੇਰੀ ਗੱਲ ਸੁਣ ਕੇ ਉਸ ਦੀ ਚੱਲਦੀ ਹੋਈ ਜ਼ੁਬਾਨ ਰੁਕ ਗਈ। ਫਿਰ ਮੈਂ ਉਸ ਦੇ ਥੋੜ੍ਹਾ ਨੇੜੇ ਗਿਆ ਤਾਂ ਉਹ ਡਰ ਕੇ ਪਿੱਛੇ ਹਟਣ ਲੱਗੀ। ਮੈਂ ਕਿਹਾ, ਤੁਸੀਂ ਮੇਰੀ ਪਤਨੀ ਹੋ ਤੇ ਅਸੀਂ ਇੱਕ ਹੀ ਕਮਰੇ ਵਿੱਚ ਸੌਂਦੇ ਹਾਂ। ਫਿਰ ਜਿੱਥੇ ਇੱਕ ਮਰਦ ਤੇ ਔਰਤ ਇਕੱਲੇ ਹੋਣ, ਉੱਥੇ ਕੁਝ ਵੀ ਹੋ ਸਕਦਾ ਹੈ। ਫਿਰ ਅਸੀਂ ਤਾਂ ਪਤੀ ਪਤਨੀ ਹਾਂ, ਕੁਝ ਵੀ ਹੋ ਸਕਦਾ ਹੈ। ਮੇਰੀ ਗੱਲ ਸੁਣ ਕੇ ਉਸਨੇ ਕਿਹਾ, ਖਬਰਦਾਰ ਜੇ ਕੁਝ ਗਲਤ ਕਰਨ ਬਾਰੇ ਸੋਚਿਆ ਵੀ ਤਾਂ। ਮੈਂ ਕਿਹਾ, ਮੈਨੂੰ ਕੌਣ ਰੋਕ ਸਕਦਾ ਹੈ? ਬਾਕੀ ਕਹਾਣੀ ਅਗਲੇ ਭਾਗ ਵਿੱਚ ਆਵੇਗੀ। ਇਸ ਨੂੰ ਵੇਖਣ ਲਈ ਇਸ ਦਾ ਲਿੰਕ ਕਮੈਂਟ ਵਿੱਚ ਮਿਲ ਜਾਵੇਗਾ। ਧੰਨਵਾਦ ਜੀ।